ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਸੋ ਦੋਸਤੋ, ਘਰ ਵਿਜ਼ਿਟ ਕਰਕੇ ਤੁਸੀਂ ਨਰਕ ਪਰਖ ਕਰਕੇ ਜਿਹੜਾ ਪਸ਼ੂ ਖਰੀਦ ਸਕਦੇ ਜੀ। ਇੱਕ ਦੋਸਤੋ ਆਪਾਂ ਤੁਹਾਨੂੰ ਕੱਟਾ ਦਿਖਾਉਣਾ ਨੀਲੀ ਰਾਵੀ ਦੇ ਵਿੱਚ। ਬਹੁਤੇ ਵੀਰਾਂ ਦੀ ਕਾਫੀ ਸਮੇਂ ਤੋਂ ਜਿਹੜੀ ਡਿਮਾਂਡ ਸੀਗੀ ਵੀ ਨੀਲੀ ਰਾਵੀ ਦਾ ਕੱਟਾ ਖਰੀਦਣ ਬਾਰੇ, ਬਹੁਤ ਫੋਨ ਵੀ ਆਉਂਦੇ ਸੀਗੇ। ਸੋ ਦੋਸਤੋ ਸੋ ਹੋਇਆ ਜਿਹੜੇ ਵੀਡੀਓ ਦੇ ਵਿੱਚ ਆਪਾਂ ਕਵਰ ਕਰ ਦਿੰਦੇ ਆ। ਤੇ ਬਾਕੀ ਕੇਸ ਫਾਦਰ ਵੱਲੋਂ, ਮਦਰ ਵੱਲੋਂ ਕੀ ਰਿਕਾਰਡ ਹੈਗਾ, ਸੋ ਬਾਈ ਹਰਵੇਲ ਦੇ ਕੋਲ ਆਪਾਂ ਆਏ ਆ, ਪ੍ਰੋਪਰ ਇਨਫੋਰਮੇਸ਼ਨ ਹੈ ਕਿ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਦੋਸਤੋ, ਨਾਲ ਨਾਲ ਲੱਗਦੇ ਜਿਹੜੇ ਪਿੰਡ ਆ, ਦੁੱਬਲੀ, ਬਰਵਾਲਾ, ਚੀਮਾ, ਸੈਦੋਂ, ਸਗਮਾ, ਬਿਲਕੁਲ ਤੁਸੀਂ ਨਾਲ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਆ। ਤੇ ਹਰੀਕੇ ਪੱਤਣ ਤੋਂ ਜਿਹੜੀ ਆ 10 ਤੋਂ 12 ਕਿਲੋਮੀਟਰ ਦੀ ਦੂਰੀ ਹੈਗੀ ਆ ਜੋੜ ਸਿੰਘ ਵਾਲੇ ਦੀ। ਤੇ ਬਾਈ ਹਰਵੇਲ ਦਾ ਕੰਮ ਜਿਹੜਾ ਡੇਅਰੀ ਫਾਰਮਿੰਗ ਦੇ ਨਾਲ, ਜੋ ਦੋਸਤੋ ਜਿਹੜੇ ਆਪਣੇ ਨਵੇਂ ਸਬਸਕ੍ਰਾਈਬਰ ਆ ਉਹਨਾਂ ਨੂੰ ਪਤਾ ਹੋਣਾ ਲਾਜ਼ਮੀ ਆ ਵੀ ਜਿੱਦਾਂ ਡੇਅਰੀ ਫਾਰਮਿੰਗ ਦੇ ਨਾਲ ਪਸ਼ੂ ਵਪਾਰ ਦਾ ਕੰਮ ਵੀ ਹੈਗਾ। ਸੋ ਡੇਲੀ ਰੂਟੀਨ ਦੇ ਵਿੱਚ ਪਸ਼ੂ ਆ ਜਿਹੜੇ ਦੋਸਤੋ ਤੁਹਾਨੂੰ ਇਸ ਘਰੋਂ ਮੱਝਾਂ ਗਾਵਾਂ ਜਿਹੜੇ ਹੈਗੀਆਂ ਦੋਸਤੋ, ਜਿਹੜੇ ਵਿਕਰੀ ਵਾਲੇ ਪਸ਼ੂ ਹੈਗੇ ਆ, ਉਹ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਤੇ ਅੱਜ ਆਪਾਂ ਜਿਹੜੀ ਗੱਲਬਾਤ ਹੈਗੀ ਆ ਬਾਈ ਦੇ ਨਾਲ ਕਰਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ ਵੀ ਕੀ ਇਨਫੋਰਮੇਸ਼ਨ ਹੈਗੀ ਇਹਨਾਂ ਪਸ਼ੂਆਂ ਦੀ। ਇੱਕ ਬਿਲਕੁਲ ਮੇਰੇ ਸਾਹਮਣੇ ਦੋਸਤੋ ਮੱਝ ਹੈਗੀ ਆ, ਇਹ ਦਿਖਾਉਣੀ ਆਪਾਂ ਵੀਡੀਓ ਦੇ ਵਿੱਚ ਆ। ਸੈਕਿੰਡ ਨੰਬਰ ਤੇ ਦੋਸਤੋ ਇੱਕ ਨੀਲੀ ਰਾਵੀ ਦਾ ਜਿਹੜਾ ਮਾਲੀ ਕੱਟਾ ਹੈਗਾ, ਉਹ ਆਪਾਂ ਵਿਖਾਉਣਾ ਤੁਹਾਨੂੰ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਚੱਲਦੇ ਹਾਂ ਬਾਈ ਹਰਵੇਲ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਹਾਂਜੀ ਵਧੀਆ ਹਰਵੇਲ ਬਾਈ। ਅੱਜ ਬਾਈ ਹਰਵੇਲ ਕਿੰਨੇ ਪਸ਼ੂ ਆਪਣੇ ਕੋਲ ਹੈਗੇ ਵਿਕਰੀ ਵਾਲੇ?
ਬਾਈ ਆਪਣੇ ਕੋਲ ਤਿੰਨ ਨੇ।
ਹਾਂਜੀ,
ਇੱਕ ਮਾਲੀ ਆ, ਤਾਂ ਇੱਕ ਨੀਲੀ ਦੀ ਮੱਝ ਆ, ਇੱਕ ਮੋਹਰਾ ਚ ਆ ਗਈ ਝੋਟੀ ਚੰਗੀ ਆ, ਤੇ ਤਿੰਨੇ ਨਗ ਆਪਾਂ ਦਿਖਾਵਾਂਗੇ।
ਠੀਕ ਆ। ਠੀਕ ਹੈ ਜੀ, ਠੀਕ ਆ। ਤੇ ਕਰੀਏ ਜੀ ਜਾਣਕਾਰੀ ਸਾਂਝੀ ਵੀਰਾਂ ਦੇ ਨਾਲ, ਕੀ ਡਿਟੇਲ ਹੈਗੀ ਇਸ ਪਹਿਲੇ ਨੰਬਰ ਤੇ?
ਹਾਂਜੀ, ਬਿਲਕੁਲ।
ਜੇਕਰ ਆਪਾਂ ਮੱਝ ਸਾਹਮਣੇ ਬਿਲਕੁਲ ਸਕਰੀਨ ਤੇ ਦਿਸ ਰਹੀ ਹੈ ਜੀ, ਕੀ ਡਿਟੇਲ ਹੈ ਜੀ ਅਸੀਂ?
ਸੰਧੂ ਸਾਹਿਬ ਜੀ, ਦੂਜੇ ਸੂਏ ਚੱਲ ਰਹੀ ਹੈ ਝੋਟੀ।
ਠੀਕ ਹੈ।
ਇਹ 3 ਤਰੀਕ ਦੀ ਗੱਭਣ ਆ ਵਾਪਸ ਤੇ 2.5 ਮਹੀਨੇ ਦੀ ਇਹ ਸੂਈ ਆ।
ਹਾਂਜੀ।
ਇਸ ਟਾਈਮ ਇਹਦੇ ਥੱਲੇ 9 ਤੋਂ 10 ਲੀਟਰ ਜਿਹੜਾ ਦੁੱਧ ਆ ਰੈਡੀ ਆ। 3 ਦਸੰਬਰ ਦੀ ਵਾਪਸ ABC ਦੇ ਸੀਮਨ ਤੋਂ ਗੱਭਣ ਆ ਤੇ ਪਿੱਛੇ ABC ਦਾ ਭੀਸ਼ਮ ਝੋਟਾ ਵਾ। ਇਹ ਆਪਣੇ ਕੋਲੋਂ ਹੀ ਗਈ ਸੀਗੀ ਮੱਝ, ਤਾਂ ਇਹ ਮਤਲਬ ਪਿੱਛੇ ਕੱਟੀ ਆ ਜਿਹੜੀ 2.5 ਮਹੀਨੇ ਦੀ।
ਹੂੰ ਹੂੰ ਆ 2.5 ਮੰਥ ਦੀ ਵੀ, 2.5 ਮੰਥ ਦਾ ਸੂਆ ਹੋ ਗਿਆ।
ਹਾਂ, ਤਾਂ
ਤੀਜਾ ਸੂਆ ਸੂਈ ਸੀ,
ਨਹੀਂ, ਆ ਦੂਜੇ ਚੱਲ ਰਹੀ ਆ ਇਹ।
ਦੂਜੇ ਚੱਲ ਰਹੀ ਹੁਣ।
ਆਪਾਂ ਪਹਿਲੇ ਸੂਏ ਹਰਿਆਣੇ ਤੋਂ ਝੋਟੀ ਆਪ ਲੈ ਕੇ ਆਂਦੀ ਸੀ ਤੇ ABC ਦੇ ਸੀਮਨ ਦੀ ਆ ਇਹ ਵੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੋਸਤੋ ਬਿਲਕੁਲ ਫੀਮੇਲ ਜਿਹੜੀ ਕਾਫ ਆ, ਫੀਮੇਲ ਬੱਚਾ ਹੈਗਾ ਨਾਲ ਤੇ ਜੈਡ ਬਲੈਕ
ਤੇ ਬਿਲਕੁਲ ਜੈਡ ਬਲੈਕ ਆ, ਬਹੁਤ ਸੋਹਣੀ ਕੱਟੀ ਆ।
ਆ, ਕਰੋ ਚੈੱਕ।
ਹਾਂਜੀ, ਚੰਗੀ ਮਤਲਬ
ਠੀਕ ਹੈ ਜੀ।
ਹਾਂਜੀ।
ਤੇ ਦੂਜੇ ਸੂਬੇ ਦੇ ਵਿੱਚ ਦੋਸਤੋ ਹੁਣ ਪ੍ਰੈਜ਼ੈਂਟ ਚੱਲ ਰਹੀ ਹੈਗੀ ਆ ਤੇ ਅੱਗੇ ਤੀਜੇ ਸੂਬੇ ਲਈ ਗੱਭਣਾ।
ਚੱਲ ਰਹੀ ਆ ਤੇ
ਤੇ ਭਾਈ ਹਰਵੇਲ, ਕਿੰਨੀ ਤਰੀਕ ਦੱਸਿਆ ਸਹੀ ਗੱਭਣ?
ਇਹ 3 ਦਸੰਬਰ।
3 ਦਸੰਬਰ।
ਹਾਂ, ABC ਦਾ ਸੀਮਨ ਮੈਂ ਲਿਖਿਆ ਹੋਇਆ ਵਾ।
ਅੱਛਾ ਜੀ।
ਚਲੋ ਆਪਾਂ ਦੱਸ ਦੇਵਾਂਗੇ ਇਹਨਾਂ ਨੂੰ ਪੂਰੀ ਤਰ੍ਹਾਂ।
ਕੋਈ ਨਹੀਂ, ਉਹ ਤੁਸੀਂ ਦੱਸ ਦਿਓ ਜੀ।
ਹਾਂ, ਤੇ ਸਟਰਾ ਵਗੈਰਾ ਵੀ ਆਪਾਂ ਦੇਵਾਂਗੇ ਨਾਲ ਤੇ 100% ਜਿਹੜੀ ਇਹ ਮੱਝ ਖੜ ਜੂਗੀ।
ਬਾਕੀ ਸਟਰਾ ਵਗੈਰਾ ਵੀ ਅਵੇਲੇਬਲ ਹੋਵੇਗੀ ਜਾਂ? ਠੀਕ ਆ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਕਰੋ ਚੈੱਕ ਇੱਕ ਵਾਰੀ, ਮੈਂ ਤੁਹਾਨੂੰ ਜਿਹੜਾ ਪ੍ਰੋਪਰ ਫੇਸ ਦੀ ਕੁਆਲਿਟੀ ਤੁਸੀਂ ਦੇਖੋ ਤੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਕੋਈ ਸਮੁੰਦਰ ਜਾਂ ਮੀਡੀਅਮ ਹਾਈਟ ਨਹੀਂ ਗੀ।
ਬਹੁਤ ਸੋਹਣੀ ਪੱਧਰ ਸੰਧੂ ਸਾਹਿਬ, ਜਿੰਨੀ ਵੀ ਆਪਾਂ ਇਹਦੀ ਤਾਰੀਫ ਕਰ ਲਈਏ, ਇੰਨੀ ਪਧਰਾਈ, ਇੰਨਾ ਪੱਧਰ ਪਸ਼ੂ ਬਹੁਤ ਘੱਟ ਮਿਲਦਾ।
ਠੀਕ ਹੈ ਜੀ।
ਤੇ ਚਵਾ ਇੱਕ ਨੰਬਰ ਭੋਲੀ।
ਪਿੱਠ ਪੁੱਠਾ ਵੇਖੋ ਦੋਸਤੋ, ਬਾਅਦ ਵਿੱਚ ਮੈਂ ਥਣਾਂ ਦੀ ਤੁਹਾਨੂੰ ਚੰਗੀ ਤਰ੍ਹਾਂ ਦਿਖਾਊਂਗਾ। ਤੇ ਬਿਲਕੁਲ ਰਾਜੀ ਝੋਟੀ ਆ ਦੋਸਤੋ। ਤਕਰੀਬਨ ਹੁਣ 2.5 ਮੰਥ ਦੇ ਲਾਗੇ ਤੱਕ ਜਿਹੜਾ ਹੋ ਗਿਆ ਸਮਾਂ ਸੂਈ ਨੂੰ।
ਤੇ ਸੰਧੂ ਸਾਹਿਬ, ਇਹਦੀ ਮਿਲਕ ਸਟਾਰਟਿੰਗ ਜਿਹੜੀ ਕਪੈਸਿਟੀ ਆ, ਉਹ ਕਰੀਬ 14.5 15 ਦੀ ਰਹੀ ਆ ਤੇ ਇਸ ਟਾਈਮ 9-10 ਤੇ ਚੱਲ ਰਹੀ ਹੈ।
ਠੀਕ ਆ। ਬਿਲਕੁਲ ਹੁਣ ਮੌਕੇ ਦਾ 9-10 ਕਿਲੋ ਜਿਹੜਾ ਰੈਡੀ ਹੈਗਾ ਦੁੱਧ। ਤੇ ਆਓ ਇੱਕ ਟਾਈਮ ਦੋ ਟਾਈਮ ਆਪਦੀ ਚੁਆਈ ਤਸੱਲੀ ਜ਼ਰੂਰ ਕਰ ਲਿਓ। ਆਹ ਲਓ, ਆਹ ਹਵਾਨਾ ਹੈਗਾ ਦੋਸਤੋ ਤੇ ਬਿਲਕੁਲ ਜਿਹੜੇ ਥਣ ਮੁੱਠੀ ਵਾਲਾ ਥਣ ਲੱਗਾ, ਕੱਦ ਕਾਠ ਉੱਚਾ ਹੈਗਾ। ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਆ, ਕੱਦ ਕਾਠ ਵੱਡੇ ਦੀ ਆ ਤੇ ਚੰਗੀ ਜਿਹੜੀ ਦੋਸਤੋ ਜ਼ੋਰ ਵਿੱਚ ਮੱਝ ਹੈਗੀ ਆ ਤੇ ਦੂਜੇ ਸੂਬੇ ਦੇ ਵਿੱਚ ਹੁਣ ਮੌਕੇ ਤੇ ਚੱਲ ਰਹੀ। ਠੀਕ ਆ, ਬੰਨ ਲਓ ਜੀ। ਓਕੇ ਹਰਵੇਲ ਬਾਈ, ਬਾਕੀ ਚਵਾਈ ਚਵੂਈ ਕਿੱਦਾਂ ਦੀ ਲੱਗੀ ਆ?
ਚਵਾਈ ਸੰਧੂ ਸਾਹਿਬ ਇੱਕ ਨੰਬਰ ਆ, ਪੋਲੀ ਆ ਬਿਲਕੁਲ।
ਹਾਂਜੀ,
ਧਾਰ ਜਿੰਨੀ ਵੀ ਆਪਾਂ ਇਹਦੀ ਤਾਰੀਫ ਕਰ ਲਈਏ ਉਨੀ ਥੋੜੀ ਆ, ਬਹੁਤ ਚੰਗੀ ਚਵਾਈ ਆ।
ਠੀਕ ਹੈ ਜੀ।
ਤੇ ਫਿਰ ਇਹਦਾ ਸਭ ਤੋਂ ਵਧੀਆ ਚੀਜ਼ ਆ, ਇਹਦੀ ਜਿਹੜੀ ਫੈਟ ਆ 8 ਪਲੱਸ ਰਹਿੰਦੀ ਆ, ਭਾਵੇਂ ਇਹ ਸੱਜਰ ਆ ਭਾਵੇਂ ਇਹ ਤੋਕੜ ਆ। ਯਾਨੀ ਕਿ ਦੁੱਧ ਦਾ ਜਿਹੜਾ ਰੇਟ ਹੈ ਐਵਰੇਜ 65-70 ਰੁਪਏ ਦਾ ਆਉਣਾ ਹੀ ਆਉਣਾ।
ਠੀਕ ਹੈ ਜੀ। ਜੀ। ਸੋ ਦੋਸਤੋ,
ਇਹ ਇੱਕ ਯਾਨੀ ਕਿ ਇੱਕ ਜਿਵੇਂ ਕੁਦਰਤੀ ਤੌਰ ਤੇ ਆਪਾਂ ਇਹਨੂੰ ਕਹਿ ਸਕਦੇ ਆ, ਬਹੁਤ ਹੀ ਵਧੀਆ ਇਹਦੀ ਦੁੱਧ ਦੀ ਕੁਆਲਿਟੀ ਆ,
ਠੀਕ ਹੈ ਜੀ। ਆਹ ਦੇਖੋ, ਕਰੋ ਚੈੱਕ। ਆ ਬਹਿਣੀ ਵਾਲੇ ਪਾਸੇ ਤੋਂ ਦੋਸਤੋ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਦਿੰਦਾ। ਤੇ ਆਹ ਵੇਖੋ, ਬਿਲਕੁਲ ਮੁੱਠੀ ਦਾ ਥਣ ਆ, ਅਗਲੇ ਥਣਾਂ ਦਾ ਸਾਈਜ਼ ਵੀ ਵਧੀਆ ਹੈਗਾ ਤੇ ਮਗਰਲੇ ਥਣ ਵੀ ਚੰਗੇ ਆ। ਤੇ ਚਵਾਈ ਵੀਰ ਕਹਿੰਦਾ ਬਿਲਕੁਲ ਵਧੀਆ ਚੰਗੀ ਚਵਾਈ ਲੱਗੀ ਹੈਗੀ ਆ।
ਬਹੁਤ ਵਧੀਆ।
ਤੇ 9 ਤੋਂ 10 ਲੀਟਰ ਦੀ ਜਿਹੜੀ ਚਵਾਈ ਹੈ ਦੋਸਤੋ, ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਨਾਲ ਕਰ ਸਕਦੇ ਦੋ ਡੰਗ ਦੀ। ਤੇ ਬਾਕੀ ਬਾਈ ਹਰਵੇਲ ਆ ਜਾਓ। ਤੇ ਇੱਕ ਜਿਹੜਾ ਮੁੱਲ ਹੈਗਾ ਵੀਰ, ਕੀ ਡਿਮਾਂਡ ਕਰਦੇ ਆ?
ਇਹਦਾ ਸੰਧੂ ਸਾਹਿਬ ਜੀ ਜਿਹੜਾ ਲੈਣ ਦੇਣ ਆ, ਆਪਾਂ 63,000 ਰੁਪਏ ਦੀ ਦੇਵਾਂਗੇ। ਚਲੋ ਉਹਦੇ 'ਚ ਆਪਾਂ ਥੋੜਾ ਬਹੁਤਾ ਮਾਨਤਾਨ ਕਰ ਸਕਦੇ ਹਾਂ ਭੈਣ ਭਰਾ ਹੈਗੇ ਨਾ।
ਠੀਕ ਹੈ ਜੀ।
ਹਾਂਜੀ, ਜ਼ਰੂਰ।
ਠੀਕ ਆ। ਤੇ ਦੋਸਤੋ 63,000 ਰੁਪਈਆ ਜਿਹੜੀ ਡਿਮਾਂਡ ਵੀਰ ਨੇ ਕਰ ਦਿੱਤੀ ਆ। ਤੇ ਬਾਕੀ ਤੁਸੀਂ ਲਾਓ ਮੁੱਲ ਆਪਦੇ ਹਿਸਾਬ ਨਾਲ ਵੀ ਲਾਓ, ਪਰ ਵੀਰ ਨੇ ਜਿਹੜੀ ਡਿਮਾਂਡ ਕੀਤੀ ਹੈ ਦੋਸਤੋ, ਉਹ ਬਿਲਕੁਲ ਚੀਜ਼ ਕੁਆਲਿਟੀ ਦੇ ਹਿਸਾਬ ਨਾਲ ਕੀਤੀ ਹੈ। ਜਿਹੋ ਜੀ ਅੱਗੇ ਦੋਸਤੋ ਇਹ ਮੱਝ ਤੁਹਾਨੂੰ ਬਿਲਕੁਲ ਨਜ਼ਰ ਆ ਰਹੀ ਹੈ, ਬਹੁਤ ਵਧੀਆ ਚੰਗੀ ਕੁਆਲਿਟੀ ਦੀ ਹੈ।
ਸੰਧੂ ਸਾਹਿਬ ਜੀ, ਲੱਖ ਲੱਖ ਤੋਂ ਬਾਹਰ ਆ ਮੱਝ ਇਹ, ਸੱਜਰ ਹੋਵੇ ਤਾਂ ਇਸ ਟਾਈਮ ਬਹੁਤ ਹੀ ਵਧੀਆ, ਜਿੰਨੀ ਵੀ ਆਪਾਂ ਇਹਦੀ ਤਾਰੀਫ ਕਰ ਲਈਏ।
ਠੀਕ ਆ। ਠੀਕ ਹੈ ਜੀ ਬਾਈ। ਸੋ ਅਗਲੇ ਦੂਜੇ ਨੰਬਰ ਤੇ ਦੋਸਤੋ ਮੈਂ ਤੁਹਾਨੂੰ ਜਿਹੜਾ ਇੱਕ ਕੱਟਾ ਦਿਖਾ ਰਿਹਾ ਤੇ ਨੀਲੀ ਰਾਵੀ ਦੇ ਵਿੱਚ ਪਿਓਰ ਕੱਟਾ ਹੈਗਾ, ਬਿਲਕੁਲ ਬੱਲਾ ਮੂੰਹ ਮੱਥਾ ਹੈਗਾ ਤੇ ਅੱਗੇ ਪੈਰਾਂ ਪੂਰਾਂ ਦੇ ਜਵਾਬ ਪੂਰੇ ਕਰੈਕਟਰ ਜਿਹੜੇ ਦੋਸਤੋ ਕਵਰ ਕਰਦਾ। ਤੇ ਬਾਕੀ ਡਿਟੇਲ ਆਪਾਂ ਬਾਈ ਹਰਵੇਲ ਤੋਂ ਪੁੱਛਦੇ ਹਾਂ। ਵੀਰ, ਇਹ ਕੀ ਡਿਟੇਲ ਹੈਗੀ, ਇਸਦੀ ਉਮਰ ਕਿੰਨੀ ਹੈ?
ਇਹਦੇ ਸੰਧੂ ਸਾਹਿਬ ਜੀ, ਇਹ ਖੀਰਾ ਮੂੰਹੋਂ, ਕਰੀਬ 2.25 ਸਾਲ ਦਾ ਹੋ ਗਿਆ।
ਹਾਂਜੀ, ਠੀਕ ਹੈ।
ਤਾਂ ਇਹਦੀ ਮਾਂ ਦਾ 17 ਕਿਲੋ 300 ਗ੍ਰਾਮ ਜਿਹੜਾ ਰਿਕਾਰਡ ਰਿਹਾ ਤੇ ਕੋਹੇ ਨੂਰ ਦਾ ਬੱਚਾ ਹੈ।
ਠੀਕ ਹੈ ਜੀ।
ਹਾਂਜੀ, ਤੇ ਇੱਕ ਚੰਗਾ ਮਤਲਬ ਵੱਡਾ ਹੋ ਗਿਆ। ਆਪਾਂ ਇਹਦੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਉਮੀਦ ਕਰ ਸਕਦੇ ਆ ਕਿ ਇੱਕ ਚੰਗਾ ਭਾਰਾ, ਇੱਕ ਹੈਵੀ ਟੈਂਕ ਦਾ, ਯਾਨੀ ਕਿ ਕਹਿ ਸਕਦੇ ਵੀ ਬਹੁਤ ਭਾਰਾ ਮਾਲੀ ਬਣੂਗਾ ਇੱਕ।
ਖੁੱਲੇ ਪਿੰਡ ਦਾ, ਢਿੱਲੇ ਪਿੰਡੇ ਦਾ।
ਖੁੱਲੇ ਪਿੰਡੇ ਦਾ ਬਿਲਕੁਲ ਜੀ। ਆਪਾਂ ਜਿੰਨੀ ਵੀ ਮਤਲਬ ਇਹਨੂੰ ਕਹਿ ਸਕਦੇ ਵੀ ਜੇ ਆਪਾਂ ਚੰਗਾ ਸਾਂਭ ਲਈਏ ਤਾਂ ਇੱਕ ਬਹੁਤ ਹੈਵੀ ਇੱਕ ਮਾਲੀ ਬਣੂਗਾ ਇਹ।
ਠੀਕ ਆ। ਬਾਕੀ ਇਹਦੀ ਕੋਈ ਮਦਰ ਦਾ ਰਿਕਾਰਡ ਵੀਰ ਜੀ ਕੀਤਾ ਪਤਾ?
17,300।
17,300।
ਬਾਕੀ ਯਾਨੀ ਕਿ ਜਿਹੜਾ ਆਪ ਮਿਲਕਿੰਗ ਕਰਕੇ ਆਪ ਹੀ ਯਾਨੀ ਕਿ ਕੰਡੇ ਤੇ ਚੜਾਇਆ, ਆਪਣੇ ਇੱਕ ਘਰੇਲੂ ਆ ਲੈ ਕੇ ਆਂਦਾ ਆਪਾਂ ਆਪਣੇ ਸੱਜਣਾ ਕੋਲੋਂ।
ਹਾਂਜੀ, ਬਾਕੀ ਆਪਦੇ ਘਰੇ ਘਰੇਲੂ ਆਪਾਂ ਗੱਲ ਕਰੀਏ। ਠੀਕ ਆ, ਠੀਕ ਆ। ਤੇ ਕੋਹੀਨੂਰ ਦਾ ਬੱਚਾ ਕੋ ਦੱਸਿਆ ਗਿਆ ਜੀ?
ਬਾਕੀ ਕੋਹੇ ਨੂਰ ਦਾ ਬੱਚਾ। ਹਾਂਜੀ ਬਿਲਕੁਲ ਜੀ।
ਕਰੋ ਦੋਸਤੋ ਚੈੱਕ। ਸੋ ਬਹੁਤੇ ਵੀਰਾਂ ਦੀ ਡਿਮਾਂਡ ਸੀ ਵੀ ਹਨਾ ਨੀਲੀ ਰਾਵੀ ਦਾ ਕੱਟਾ ਖਰੀਦਣਾ, ਤੇ ਕੱਟਾ ਮਾਰਕਿੰਗ ਵਿੱਚ ਵੀ ਪੂਰਾ ਹੈਗਾ ਦੋਸਤੋ ਪ੍ਰੋਪਰ।
ਤੇ
ਮੈਂ ਤੁਹਾਨੂੰ ਦਿਖਾ ਦਿੰਦਾ। ਅਗਲੇ ਪੈਰਾਂ ਤੇ ਬਿਲਕੁਲ ਜਵਾਬ ਤੁਸੀਂ ਵੇਖੋਗੇ ਤੇ ਮਗਰਲੇ ਪੈਰ ਵਾਈਟ ਤੇ ਬਿਲਕੁਲ ਜਿਹੜਾ ਦੋਸਤੋ ਧੁੰਨ ਤੇ ਨਿਸ਼ਾਨ ਹੈਗਾ ਪ੍ਰੋਪਰ, ਜਿਹੜਾ ਜ਼ਰੂਰੀ ਵੀ ਹੁੰਦਾ ਤੇ ਉਹ ਤੁਸੀਂ ਜ਼ਰੂਰ ਵੇਖੋ।
ਧੁੰਨ ਤੇ
ਪੂਛ ਜਿਹੜੀ ਆ ਉੱਪਰ ਤੱਕ ਵਾਈਟ ਤੇ ਆ ਲਓ।
ਬਹੁਤ ਹੀ ਵਧੀਆ। ਬਾਕੀ ਸੰਧੂ ਸਾਹਿਬ ਸਭ ਤੋਂ ਚੰਗੀ ਚੀਜ਼ ਆ, ਇਹ ਕੋਈ 10 ਕੁ ਦਿਨ ਤੋਂ ਜਿਹੜਾ 15 ਤੋਂ ਇਹ ਜੰਪ ਜਿਹੜਾ ਇਹ ਕਰਨ ਲੱਗ ਗਿਆ।
ਠੀਕ, ਚੈੱਕ ਚੁੱਕ ਵੀ ਕਰਦਾ ਸੀ ਪਹਿਲਾਂ ਹਨਾ, ਹੁਣ ਜੰਪ ਲਾਉਂਦਾ।
ਪਹਿਲਾਂ ਜੰਪ ਲਾਉਣ ਲੱਗ ਗਿਆ ਜੀ ਬਿਲਕੁਲ।
ਠੀਕ,
4-5 ਪਸ਼ੂ ਇਹਨੇ ਕ੍ਰਾਸ ਕਰਤੇ ਆ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇੱਕ ਜ਼ਰੂਰੀ ਨੋਟ ਜ਼ਰੂਰ ਕਰ ਲਿਓ, ਕਿਉਂਕਿ ਵੀਰਾਂ ਨੇ ਖਰੀਦਣਾ ਹੁੰਦਾ ਪਸ਼ੂ, ਕਈ ਵਾਰ ਜੰਪ ਲਾਉਣ ਵਾਲਾ ਪਸ਼ੂ ਲੱਭਦੇ ਹੁੰਦੇ ਆ ਵੀ ਨੀਲੀ ਰਾਵੀ ਦੇ ਵਿੱਚ ਦੋਸਤੋ ਇੱਕ ਤਾਂ ਕੱਟਾ ਹੈਗਾ, ਬਾਕੀ ਜੰਪ ਲਾਉਂਦਾ ਪਸ਼ੂ ਆ ਜਿਹੜੇ ਤੁਸੀਂ ਹੈਗੇ ਆ ਅੱਗੇ ਗੱਭਣ ਵੀ ਕਰਾ ਸਕਦੇ ਜੇ। ਜੰਪ ਲਾਉਣਾ ਸਟਾਰਟ ਕਰਤਾ ਵੀਰ ਕਹਿੰਦਾ ਵੀ 5 ਤੋਂ 4 ਜਿਹੜੀਆਂ ਮੱਝਾਂ ਝੋਟੀਆਂ ਹੈਗੀਆਂ ਨੇ ਉਹਨਾਂ ਦੇ ਉੱਪਰ ਜਿਹੜਾ ਕ੍ਰੋਸਿੰਗ ਇਹਨੇ ਕੀਤੀ ਆ, ਜੰਪ ਲਾਇਆ ਹੈ। ਤੇ ਇਹ ਜਿਹੜੀ ਜ਼ਰੂਰੀ ਗੱਲ ਆ ਇਹ ਤੁਸੀਂ ਜ਼ਰੂਰ ਨੋਟ ਕਰ ਲਿਓ। ਆ ਲਓ ਜੀ। ਬਾਕੀ ਅੱਗੇ ਇੱਕ ਕੱਟਾ ਜਿਹੜਾ ਦੋਸਤੋ ਸਾਂਭਣ ਵਾਲਾ ਪੂਰਾ ਸਾਂਭ ਕੇ ਹਜੇ ਬਿਲਕੁਲ ਖੀਰਾ ਹੈ, ਦੰਦੋਂ ਜੇਕਰ ਦੇਖੀਏ ਤਾਂ ਖੀਰਾ ਹੈ ਤੇ ਕੱਦ ਕਾਠੀ ਪੂਰਾ ਹੈਗਾ।
ਅੰਦਰ
ਬਾਕੀ ਸਾਂਭ ਸੰਭਾਲ ਅੱਗੋਂ ਜਿੱਥੋਂ ਵੀ ਆਇਆ ਦੋਸਤੋ ਘੱਟ ਵੀ ਹੋ ਸਕਦੀ ਹੈ, ਵੱਧ ਵੀ ਹੋ ਸਕਦੀ ਹੈ।
ਬਿਲਕੁਲ ਮਣਕਣੀ ਅੱਖ ਆ, ਬਹੁਤ ਸੋਹਣਾ, ਜਿੰਨਾ ਵੀ ਕਹੀਏ ਆਪਾਂ।
ਬਾਕੀ ਅੱਗੇ ਹਾਂਜੀ
ਇਹਦੇ ਪਿੱਠ ਪੁੜਾ ਸੰਧੂ ਸਾਹਿਬ ਇੰਨਾ ਕੁ ਬਣ ਜੂਗਾ ਜਿਸ ਦਿਨ ਇਹ ਪੂਰਾ ਭਰ ਜਾਂਦਾ, ਬਹੁਤ ਜ਼ਿਆਦਾ।
ਆਹ ਕਰੋ ਚੈੱਕ ਜੀ,
ਬਿਲਕੁਲ ਨੀਲੀ ਮਣਕਣੀ ਅੱਖ।
ਬਿਲਕੁਲ ਅੱਖ ਵੇਖੋ ਚੰਗੀ ਸੋਹਣੀ ਸ਼ੌਕੀਨੀ ਹੈਗੀ ਹੈ ਪੂਰੀ। ਆ ਲਓ, ਐਨ ਮਣਕੀ ਅੱਖ ਹੈ ਦੋਸਤੋ, ਦੋਵੇਂ ਅੱਖਾਂ ਚੈੱਕ ਕਰੋ ਤਸੱਲੀ ਦੇ ਨਾਲ, ਐ ਬਿਲਕੁਲ ਬੰਬ ਬੁਲਾਏ ਪਏ। ਬਾਈ ਹਰਵੇਲ, ਇੱਕ ਵੀਰ ਭਾਅ ਪੜਤਾ ਕੀ ਰੱਖਿਆ ਹੋਇਆ ਇਹਦਾ?
ਹਾਂਜੀ। ਭਾਅ ਪੜਤਾ ਸੰਧੂ ਸਾਹਿਬ ਜਿਹੜਾ ਲੈਣ ਦੇਣ ਆ ਇਹਦਾ 48,500 ਰੁਪਏ ਦਾ ਆਪਾਂ ਦੇਵਾਂਗੇ, ਉਹਦੇ ਚੋਂ 100 ਰੁਪਇਆ ਛੋਟ ਕਰਾਂਗੇ।
ਸਾਢੇ 48,000 ਚੋਂ 48,500 ਜਿਹੜਾ ਦੋਸਤੋ ਡਿਮਾਂਡ ਵੀਰ ਨੇ ਕੀਤੀ ਆ ਤੇ ਮਾਨਤਾਨ ਵਿੱਚੋਂ ਜਿੰਨਾ ਵੀ ਕਿਹਾ ਓਨਾ ਹੋ ਜਾਏਗਾ ਬਾਈ।
ਬਿਲਕੁਲ।
ਬਾਕੀ ਆਪਦੀ ਘਰੇ ਵਿਜ਼ਿਟ ਕਰਕੇ ਤਸੱਲੀ ਨਾਲ ਜ਼ਰੂਰ ਪਰਖ ਕਰ ਲਿਓ, ਕੱਟਾ ਬਹੁਤ ਸ਼ੌਕੀਨ ਆ।
ਬਾਕੀ ਸੰਧੂ ਸਾਹਿਬ ਕੱਟੇ ਇਹਦਾ ਕੋਈ ਮੁੱਲ ਹੀ ਨਹੀਂ, ਵੈਸੇ ਤਾਂ ਆਪਾਂ ਮੰਗਿਆ ਹੀ ਕੁਛ ਨਹੀਂ ਸਮਝੋ ਇਹਦਾ।
ਹਾਂਜੀ ਹਾਂਜੀ, ਆ ਲਓ ਭਰਾਵੋ, ਕਰੋ ਚੈੱਕ। ਠੀਕ ਹੈ ਜੀ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਲਿਓ।
ਬਾਕੀ ਆਪਾਂ ਖੋਲ ਕੇ ਥੋੜਾ
ਹਾਂ, ਖੋਲ ਕੇ ਬਈ ਦਿਖਾਇਓ, ਇਹਨੂੰ ਕੱਢ ਦਿਓ ਬਾਹਰ,
ਥੋੜਾ ਬਾਹਰ ਨੂੰ ਕਾਲਾ ਬੰਦਾ ਕੰਮ।
ਇਹਨੂੰ ਅੰਦਰ ਹੀ ਰੱਖ ਲਓ, ਕੋਈ ਗੱਲ ਨਹੀਂ, ਬਾਹਰ ਫਿਰ ਪਸ਼ੂ ਥੋੜ੍ਹਾ ਜਿਹਾ। ਆਹ ਕਰੋ ਦੋਸਤੋ ਚੈੱਕ, ਲੈ ਇਹਨੂੰ, ਆਹ ਲਓ ਕਰੋ। ਠੀਕ ਆ। ਸੋ ਬਾਈ ਹਰਵੇਲ, ਇਸ ਤੋਂ ਬਾਅਦ ਹੋਰ ਕਿਹੜਾ ਐਨੀਮਲ ਆਪਣੇ ਕੋਲ ਸੇਲ ਆ ਜੀ?
ਆਪਣੇ ਕੋਲ ਸੰਧੂ ਨੀਲੀ ਦੀ ਮੱਝ ਆ, ਤੀਜਾ ਸੂਆ ਸੂਈ ਆ, ਅੱਜ ਚੌਥਾ ਦਿਨ ਸੂਈ ਨੂੰ ਹੋਇਆ ਜੀ।
ਹਾਂਜੀ, ਠੀਕ ਆ ਜੀ, ਠੀਕ ਆ।
ਤੇ ਪਿੱਛੇ ਇਹ ਚੰਗੇ ਸੀਮਨ ਦਾ ਕੱਟਾ, ਬਾਰੇ ਇਹ ਨਹੀਂ ਪਤਾ ਇਹ ਕਿਹੜੇ ਦਾ ਵਾ, ਉਹਨਾਂ ਦੇ ਮੁਤਾਬਕ ਬਿਲਕੁਲ ਨੀਲੀ ਅੱਖ ਆ, ਪਿਛਲੇ ਪੈਰ ਤੋਂ ਉੱਤੇ ਆ।
ਹੂੰ ਹੂੰ ਹੂੰ
ਬਹੁਤ ਵਧੀਆ।
ਆਹ ਵੇਖੋ ਦੋਸਤੋ, ਕਰੋ ਚੈੱਕ, ਨੀਲੀ ਦਾ ਮਗਰ ਕੱਟਾ ਤੇ ਮੱਝ ਆਪ ਵੀ ਜਿਹੜੀ ਦੋਸਤੋ ਨੀਲੀ ਦੀ ਹੈਗੀ ਆ। ਆਹ ਲਓ, ਆਹ ਮਗਰ ਜਿਹੜਾ ਬੱਚਾ ਜੀ ਤੇ ਆਹ ਮੱਝ ਬਿਲਕੁਲ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ। ਬਾਈ ਹਰਵੇਲ, ਸੂਈ ਕਿੰਨਾ ਕੁ ਦਿਨ ਹੋ ਗਏ ਇਹਨੂੰ?
ਸੂਈ ਨੂੰ ਸੰਧੂ ਸਾਹਿਬ ਇਹਨੂੰ ਅੱਜ ਹਾਂ ਚੌਥਾ ਦਿਨ ਅੱਜ, ਤੇ ਕਰੀਬ ਇਹਦੇ ਥੱਲੇ ਦੁੱਧ ਬੋਲੇ ਸਮਝੋ ਹਜੇ ਤੁਸੀਂ ਕਰੀਬ 8 8.5 ਲੀਟਰ ਜਿਹੜਾ ਇਸ ਟਾਈਮ ਆਪਾਂ ਚੁਆਈ ਜਿਹੜੀ ਕਰਵਾ ਦਾਂਗੇ।
ਠੀਕ ਆ। ਹਾਂ ਹਾਂ, ਠੀਕ ਆ ਜੀ।
ਤੇ ਬਾਕੀ ਸੰਧੂ ਸਾਹਿਬ ਆਪਾਂ ਜ਼ਿਆਦਾ ਤਾਂ ਨਹੀਂ ਕਹਾਂਗੇ, ਜਿਹੜੇ ਇਹਦੇ ਓਨਰ ਮਾਲਕ ਸੀ ਉਹ ਤਾਂ ਕਰੀਬ 15 16 ਦੀ ਗੱਲ ਕਰਦੇ ਸੀ, ਪਰ ਆਪਾਂ ਜਿਹੜਾ 12 ਲੀਟਰ ਜਿਹੜਾ ਮਿਲ ਕੇ ਜਿਹੜੀ ਚੁਆਈ ਕਰਾ
ਹਾਂਜੀ ਹਾਂਜੀ, ਠੀਕ ਆ ਜੀ। ਆਹ ਲਓ ਦੋਸਤੋ, ਨੀਲੀ ਦੀ ਜਿਹੜੀ ਮੱਝ ਆ ਦੋਸਤੋ, ਤੇ ਥਣ ਦੇ ਬਾਅਦ ਤੁਸੀਂ ਜਿਹੜਾ ਜ਼ਰੂਰ ਚੈੱਕ ਕਰੋ।
ਬਾਅਦ ਚ।
ਹਾਂਜੀ, ਕੱਢ ਦਿਓ ਜੀ। ਇੱਕ ਤੇ ਬਿਲਕੁਲ ਪਿੱਠ ਪੁੱਠੇ ਦੀ ਵੇਖੋ ਦੋਸਤੋ, ਬਹੁਤ ਚੌੜੀ ਤੇ ਪਿਓਰਟੀ ਹੈਗੀ ਹੈ ਦੋਸਤੋ। ਨੀਲੀ ਤੇ ਜਿਹੜੇ ਪਸ਼ੂ ਆ ਦੋਸਤੋ, ਇਹੋ ਜਿਹੇ ਹੁੰਦੇ ਆ ਅਸਲ ਦੇ ਵਿੱਚ। ਆਹ ਲਓ, ਥਣ ਹਵਾਨਾ ਜਿਹੜਾ ਦੋਸਤੋ ਖੁੱਲ੍ਹਾ ਤੇ 8 ਲੀਟਰ ਜਿਹੜਾ ਵੀਰ ਕਹਿੰਦਾ ਵੀ 8 ਕਿਲੋ, 8 ਲੀਟਰ ਸੌਰੀ ਦੇ ਵਿੱਚ ਜਿਹੜਾ ਦੁੱਧ ਹੈਗਾ ਦੋਸਤੋ, ਬੌਲੇ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਜੀ। ਤੇ ਦੁੱਧ ਜਿਹੜਾ ਬਿਲਕੁਲ ਪੀਕ ਲੈਵਲ ਹੋਵੇਗਾ, ਵੀ ਆਪਾਂ ਪੁੱਛ ਲਾਂਗੇ ਬਾਈ ਤੋਂ ਕਿੰਨਾ ਕੁ ਤਕਰੀਬਨ ਪਾਉਣ ਦੀ ਸੰਭਾਵਨਾ ਹੋਵੇਗੀ ਪਸ਼ੂ ਦੀ। ਤੇ ਬਾਈ ਹਰਵੇਲ, ਹੁਣ 8 ਕੁ ਕਿਲੋ ਦੇ ਵਿੱਚ ਹੋਵੇਗਾ?
8 8.5 ਲੀਟਰ ਜਿਹੜੀ ਆਪਾਂ ਚੁਆਈ ਕਰਾਵਾਂਗੇ ਹੁਣ ਇਹਦੀ ਬੋਲੇ ਦੇ ਵਿੱਚ।
ਹਾਂਜੀ,
ਤਾਂ ਕਰੀਬ ਇਹਦੀ ਜਿਹੜੀ ਵੈਸੇ ਜਿਹੜੇ ਇਹਦੇ ਮਾਲਕ ਆ ਓਨਰ ਜਿਨ੍ਹਾਂ ਤੋਂ ਆਪਾਂ ਖਰੀਦੀ ਆ, ਉਹ ਤਾਂ 15 16 ਦੀ ਗੱਲ ਕਰਦੇ ਸੀ, ਪਰ ਆਪਾਂ ਫਿਰ ਵੀ ਇਹਨੂੰ 12 ਲੀਟਰ ਤੇ ਮੰਨ ਕੇ ਆਰਾਮ ਨਾਲ ਲਿਜਾ ਸਕਦੇ ਆ।
ਹਾਂ ਹਾਂ, ਠੀਕ ਆ।
12 ਲੀਟਰ ਜਿਹੜਾ ਦੋਸਤੋ ਤੁਸੀਂ ਮਿਲਕ ਦੀ ਕਪੈਸਿਟੀ ਮੰਨ ਕੇ ਇਹ
ਅਸਲ ਪਸ਼ੂ ਜਿਹੜਾ ਹੁੰਦਾ 20 15 20 ਦਿਨ ਤੋਂ ਬਾਅਦ ਆਪਣੇ ਦੁੱਧ ਪੀਕ ਲੈਵਲ ਤੇ ਆਉਂਦਾ ਵਾ।
ਬਿਲਕੁਲ।
ਤੇ ਬਾਕੀ ਬਹੁਤ ਸੋਹਣੀ ਭਾਰੀ ਆ ਨੀਲੀ ਦੀ ਮੱਝ।
ਤੇ ਬਿਲਕੁਲ ਨੀਲੀ ਦੀ ਮੱਝ ਆ ਬਾਈ ਦੇ ਕੋਲ ਆਈ ਤੇ ਬਿਲਕੁਲ ਪਿੱਠ ਪੁੱਠੇ ਦੀ ਚੰਗੀ ਆ, ਬਿਲਕੁਲ ਸ਼ੌਕੀਨ ਹੈਗੀ ਆ, ਸਿੰਗਾਂ ਵੱਲੋਂ ਵੀ ਅੱਖ ਉੱਖ ਬਹੁਤ ਵਧੀਆ ਚੰਗੀ, ਬਿਲਕੁਲ ਬਿੱਲੀ ਅੱਖ ਆ।
ਬਿਲਕੁਲ ਪੱਧਰ ਆ ਜਿੰਨੀ ਵੀ ਆਪਾਂ, ਬਿਲਕੁਲ ਚਮਕ ਆ ਮੱਝ ਦੇ ਵਿੱਚ, ਕੋਈ ਸ਼ੱਕ ਨਹੀਂ।
ਠੀਕ ਆ। ਅੱਛਾ ਬਾਈ, ਇਹਦਾ ਹੁਣ ਮੁੱਲ ਕਿੰਨਾ ਕਰਤਾ ਫਿਰ?
ਮੁੱਲ ਸੰਧੂ ਸਾਹਿਬ ਜਿਹੜਾ ਦਾ ਲੈਣ ਦੇਣਾ 82.5 ਦੇ ਵਿੱਚੋਂ ਮਾਨਤਾਨ ਕਰਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ।
82,500 ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋਊਗਾ ਤੇ ਬਿਲਕੁਲ ਭਾਰੇ ਪਿੰਡੇ ਦੇ ਵਿੱਚ ਹੈਗੀ ਆ ਤੇ ਬਿਲਕੁਲ ਬਾਡੀ weight ਜਿਹੜਾ ਹੈਗਾ ਦੋਸਤੋ ਚੰਗਾ।
ਬਾਕੀ ਚੁਆ ਇੱਕ ਨੰਬਰ ਆ, ਚੰਗੀ ਭਾਰੀ ਮੱਝ। ਅਗਲੇ ਪੈਰਾਂ ਦੇ ਵਿੱਚ ਵੀ ਜਿਹੜੇ ਨਿਸ਼ਾਨ ਹੈਗੇ,
ਬੱਗੀ ਨਾਸ, ਅੱਖਾਂ ਬਿੱਲੀਆਂ, ਬਿਲਕੁਲ ਮੱਥਾ ਬੱਲਾ ਜਿਹੜਾ ਦੋਸਤੋ, ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਸੋਹਣੀ ਹੈ, ਸ਼ੇਪ ਤੇ ਚੰਗੀ ਫੇਸ ਦੀ ਕੁਆਲਿਟੀ ਆ ਓਵਰਆਲ। ਤੇ ਆਹ ਜਿਹੜੀ ਬਹਿਣੀ ਵਾਲੇ ਪਾਸੇ ਤੋਂ ਆਹ ਜ਼ਰੂਰ ਵੇਖੋ, ਹਵਾਨੇ ਤੇ ਦਾਗ ਵੀ ਹੈਗਾ ਪ੍ਰੋਪਰ।
ਹਵਾਨੇ ਤੇ ਵੀ ਡੱਬ ਹੈਗਾ,
ਤੇ ਆਹ ਕਰੋ ਚੈੱਕ ਜੀ। ਠੀਕ ਹੈ ਜੀ। ਪਿਛਲੇ ਪੈਰਾਂ ਦੇ ਮਾਰਕਿੰਗ ਜਿਹੜੀ ਹੈਗੀ ਆ ਉਹ ਵੀ ਹੈਗੀ ਆ ਤੇ ਅੱਗੇ ਵੀ ਜਿਹੜੀ ਹਲਕੀ ਜਿਹੀ ਮਾਰਕਿੰਗ, ਅੱਗੇ ਵੀ ਜਵਾਬ ਹੈਗਾ।
ਅਗਲਿਆਂ ਤੇ ਵੀ ਹਲਕੀ ਹੈ।
ਠੀਕ ਆ। 82,500 ਵੀਰ ਨੇ ਡਿਮਾਂਡ ਕੀਤੀ ਆ ਦੋਸਤੋ, ਬਾਕੀ ਮੌਕੇ ਤੇ ਜਿਹੜਾ ਮਾਨਤਾਨ ਹੁੰਦੇ ਰਹਿੰਦੇ ਆ।
ਬਾਕੀ ਸੰਧੂ ਸਾਹਿਬ ਅਸਲ ਜਿਹੜਾ ਦੁੱਧ ਹੈ ਨਾ, ਪਸ਼ੂ ਕਦੀ ਵੀ ਜਿਹੜਾ 15 ਤੋਂ 20 ਦਿਨ ਬਾਅਦ ਆਉਂਦਾ ਵਾ। ਜਿਹੜਾ ਆਪਾਂ ਕਹੀਏ ਕਿ ਸਟਾਰਟਿੰਗ ਹੀ ਬੌਲਾ 12 ਜਿਵੇਂ ਆਪਾਂ ਕਹਿ ਦਿੰਦੇ ਆ, ਮੈਂ ਨਹੀਂ ਮੰਨਦਾ ਇਸ ਚੀਜ਼ ਨੂੰ। ਅਸਲ ਬੌਲਾ ਹੁੰਦਾ 6-7 ਕਿਲੋ, 8 ਕਿਲੋ, ਇੱਥੋਂ ਸਟਾਰਟ ਹੋ ਕੇ ਜਿਹੜਾ ਪਸ਼ੂ ਜਾ ਕੇ 14-15 ਤੇ ਰੁਕਦਾ।
ਹੂੰ ਹੂੰ ਬਿਲਕੁਲ ਬਿਲਕੁਲ। ਬਾਕੀ ਦੋਸਤੋ ਸੇਵਾ ਦਾ ਦੁੱਧ ਆ, ਅੱਗੇ ਤੁਸੀਂ 12 ਲੀਟਰ ਵੀ ਲੈ ਸਕਦੇ, ਕਰਮਾਂ ਵਾਲੀ ਤੋਂ 13 ਵੀ ਲੈ ਸਕਦੇ ਜੇ।
ਸੇਵਾ ਦਾ ਬਿਲਕੁਲ ਜੀ, 13 ਵੀ ਲੈ ਸਕਦੇ,
ਠੀਕ ਹੈ ਜੀ। ਬਾਕੀ ਹੈ ਚੰਗੀ ਸ਼ੌਕੀਨ ਆ ਜਿਹੜੇ ਅਸਲ ਨੀਲੀ ਰਾਵੀ ਦੇ ਵਿੱਚ ਜੇਕਰ ਆਪਾਂ ਦੋਸਤੋ ਅੱਗੇ ਬੱਚੇ ਵੀ ਲੈਣੇ ਚਾਹੁੰਦੇ ਨਾ, ਤੇ ਨੀਲੀ ਦੇ ਜਿਹੜੇ ਅੱਗੇ ਬੱਚੇ ਵੀ ਬਹੁਤ ਵਧੀਆ ਪਾਉਂਦੀ ਆ।
ਬੱਚੇ ਵੀ ਲੈਣੇ
ਆ ਬੱਚੇ ਤੁਹਾਨੂੰ ਮੈਂ ਦਿਖਾ ਦੇਣਾ ਦੋਸਤੋ, ਜਿਹੜਾ ਕੱਟਾ ਹੈਗਾ ਚੰਗੀ ਮਾਰਕਿੰਗ ਦੇ ਵਿੱਚ ਆ, ਲਿਮਟਡ ਜੀ ਸਫੇਦੀ ਦੇ ਵਿੱਚ ਕੱਟਾ ਪਾਇਆ।
ਬਹੁਤ ਸੋਹਣਾ
ਬਾਕੀ ਹਾਂ ਚੰਗੇ ਸੀਮਨ ਦਾ ਹੋ ਸਕਦਾ, ਬਾਕੀ ਵੀਰ ਨੂੰ ਇਹ ਸ਼ੋਰ ਨਹੀਂਗਾ ਵੀ ਕਿਸ ਸੀਮਨ ਦਾ, ਤੇ ਹੋ ਸਕਦਾ ਕਿਸੇ ਮਾਲੀ ਤੋਂ ਕ੍ਰੋਸ ਕਰਾਇਆ।
ਹੈ, ਚੰਗੇ ਸੀਮਨ ਦਾ, ਪਰ ਇਹ ਨਹੀਂ ਪਤਾ।
ਬਾਕੀ ਜਿਹੜਾ ਮਦਰ ਆਪਣੇ ਉੱਪਰ ਬੱਚਾ ਪੂਰਾ ਲੈ ਕੇ ਗਈ ਆ। ਤੇ ਆਹ ਵੇਖੋ। ਠੀਕ ਹੈ ਜੀ। ਸੋ ਬਾਈ ਹਰਵੇਲ, ਇੱਕ ਸੰਪਰਕ ਨੰਬਰ ਜ਼ਰੂਰ ਦੱਸ ਦਿਓ।
9906388025, 9906382025।
ਸੋ ਦੋਸਤੋ ਇਹ ਸਨ ਬਾਈ ਹਰਵੇਲ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਬਾਈ ਕੋਲ ਅੱਜ ਤਿੰਨ ਨਗ ਜਿਹੜੇ ਦੋਸਤੋ ਐਨੀਮਲ ਸੇਲ ਸੀਗੇ। ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਇੱਕ ਆ ਮੱਝ ਦਿਖਾਈ ਆ, ਦੂਜੇ ਸੂਬੇ ਵਿੱਚ ਚੱਲ ਰਹੀ।
ਬਾਕੀ ਸੰਧੂ ਸਾਹਿਬ ਕਿਸੇ ਨੇ ਆਨਲਾਈਨ ਮੰਗਵਾਉਣੇ ਆਨਲਾਈਨ ਮੰਗਵਾ ਸਕਦਾ, ਨਹੀਂ ਤਾਂ 2 ਟਾਈਮ 3 ਟਾਈਮ ਆਪਣੀ ਤਸੱਲੀ ਕਰਕੇ ਲਿਜਾ ਸਕਦਾ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਆ ਕੇ 2 ਟਾਈਮ 3 ਟਾਈਮ ਚਵਾਈ ਕਰਕੇ ਲਿਜਾ ਸਕਦਾ।
ਠੀਕ ਹੈ ਜੀ, ਜ਼ਰੂਰ। ਸੋ ਦੋਸਤੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।